ਭਾਰਤ ਅਤੇ ਜ਼ਿੰਬਾਬਵੇ ਵਿਚਕਾਰ ਸੀਰੀਜ਼ ਦਾ ਤੀਸਰਾ ਤੇ ਆਖਰੀ ਮੈਚ ਹਰਾਰੇ 'ਚ ਅੱਜ ਖੇਡਿਆ ਜਾਣਾ ਹੈ। ਸੀਰੀਜ਼ 'ਚ ਇੱਕ ਇੱਕ ਦੀ ਬਰਾਬਰੀ ਤੇ ਚੱਲ ਰਹੀਆਂ ਦੋਹੇ ਟੀਮਾਂ ਲਈ ਸੀਰੀਜ਼ ਜਿੱਤਣ ਲਈ ਅੱਜ ਦਾ ਮੁਕਾਬਲਾ ਜਿੱਤਣਾ ਬੇਹੱਦ ਜ਼ਰੂਰੀ ਹੈ। ਅੱਜ ਦਾ ਮੈਚ ਭਾਰਤੀ ਸਮੇਂ ਮੁਤਾਬਕ ਸ਼ਾਮ ਸਾਢੇ ਚਾਰ ਵਜੇ ਸ਼ੁਰੂ ਹੋਵੇਗਾ। ਸੀਰੀਜ਼ ਦਾ ਪਹਿਲਾ ਮੈਚ ਜ਼ਿੰਬਾਬਵੇ ਨੇ ਜਿੱਤਿਆ ਸੀ, ਜਦਕਿ ਦੂਜਾ ਮੈਚ ਭਾਰਤ ਨੇ ਦਸ ਵਿਕਟਾਂ ਦੇ ਫਰਕ ਨਾਲ ਇੱਕ ਤਰਫਾ ਅੰਦਾਜ਼ 'ਚ ਜਿੱਤਿਆ। ਟੀ ਟਵੰਟੀ ਸੀਰੀਜ਼ ਤੋਂ ਪਹਿਲਾਂ ਖੇਡੇ ਗਏ ਵਨਡੇ ਮੈਚਾਂ ਦੀ ਸੀਰੀਜ਼ ਭਾਰਤੀ ਟੀਮ ਆਪਣੇ ਨਾਮ ਕਰ ਚੁੱਕੀ ਹੈ। ਵਧੇਰੇ ਜਾਣਕਾਰੀ ਲਈ ਗੱਲ ਕਰਦੇ ਹਾਂ ਸਾਡੇ ਖੇਡ ਪੱਤਰਕਾਰ ਪਰਵੇਜ਼ ਸੰਧੂ ਨਾਲ। ਪਰਵੇਜ਼, ਉਮੀਦ ਕਰ ਸਕਦੇ ਹਾਂ ਕਿ ਟੀਮ ਇੰਡੀਆ ਅੱਜ ਸੀਰੀਜ਼ ਜਿੱਤ ਲਏਗੀ?
ਬਿਲਕੁਲ ਉਮੀਦ ਕੀਤੀ ਜਾ ਸਕਦੀ ਹੈ ਨਵਦੀਪ ਕਿ ਟੀਮ ਇੰਡੀਆ ਯਕੀਨੀ ਤੌਰ ਤੇ ਸੀਰੀਜ਼ ਜਿੱਤਣ ਦੀ ਹੁਣ ਫੇਰ ਤੋਂ ਮੁੱਖ ਦਾਅਵੇਦਾਰ ਬਣ ਗਈ ਹੈ। ਪਹਿਲਾ ਟੀ ਟਵੰਟੀ ਟੀਮ ਇੰਡੀਆ ਹਾਰੀ ਜ਼ਰੂਰ, ਪਰ ਉਸ ਤੋਂ ਬਾਅਦ ਜਿਸ ਤਰ੍ਹਾਂ ਦਾ ਕਮਬੈਕ ਟੀਮ ਇੰਡੀਆ ਨੇ ਦੂਜੇ ਟੀ ਟਵੰਟੀ ਮੁਕਾਬਲੇ 'ਚ ਕਰਕੇ ਵਿਖਾਇਆ, ਉਸ ਤੋਂ ਬਾਅਦ ਇੱਕ ਵਾਰ ਫੇਰ ਤੋਂ ਫੈਨਸ ਨੂੰ ਪੂਰੀ ਤਰ੍ਹਾਂ ਯਕੀਨ ਹੋ ਚੁੱਕਿਆ ਕਿ ਜ਼ਿੰਬਾਬਵੇ ਦੀ ਟੀਮ ਇੱਕ ਮੈਚ ਵਿੱਚ ਉਲਟਫੇਰ ਕਰਨ 'ਚ ਜ਼ਰੂਰ ਕਾਮਯਾਬ ਹੋ ਗਈ, ਪਰ ਇਹ ਟੀਮ ਵਾਰ-ਵਾਰ ਇਹ ਉਲਟਫੇਰ ਕਰਨ 'ਚ ਕਾਮਯਾਬ ਨਹੀਂ ਹੋ ਸਕਦੀ, ਕਿਉਂਕਿ ਟੀਮ ਇੰਡੀਆ ਆਪਣੀ ਯੁਵਾ ਟੀਮ ਦੇ ਨਾਲ ਵੀ ਜ਼ਿੰਬਾਬਵੇ ਦੀ ਟੀਮ ਨੂੰ ਮਾਤ ਦੇਣ ਦਾ ਦਮ ਰੱਖਦੀ ਹੈ। ਜੇਕਰ ਦੂਜੇ ਟੀ ਟਵੰਟੀ ਮੁਕਾਬਲੇ ਦਾ ਪਹਿਲੇ ਟੀ ਟਵੰਟੀ ਮੁਕਾਬਲੇ ਦੇ ਨਾਲ ਕੰਪੈਰੀਜ਼ਨ ਕੀਤਾ ਜਾਏ ਤਾਂ ਸਭ ਤੋਂ ਵੱਡਾ ਜੋ ਟੀਮ 'ਚ ਫੇਰ ਬਦਲ ਕੀਤਾ ਗਿਆ, ਦੋ ਤੇਜ਼ ਗੇਂਦਬਾਜ਼ਾਂ ਨੂੰ ਮੌਕਾ ਦਿੱਤਾ ਗਿਆ, ਬਰਿੰਦਰ ਸਰਾਂ ਅਤੇ ਧਵਲ ਕੁਲਕਰਨੀ। ਇਹਨਾਂ ਦੋਨੋਂ ਗੇਂਦਬਾਜ਼ਾਂ ਦਾ ਪ੍ਰਦਰਸ਼ਨ ਵਨਡੇ ਮੈਚਾਂ 'ਚ ਵੀ ਲਾਜਵਾਬ ਰਿਹਾ ਸੀ ਅਤੇ ਬਰਿੰਦਰ ਸਰਾਂ ਨੇ ਖਾਸ ਤੌਰ ਤੇ ਜਿਸ ਕਿਸਮ ਦਾ ਪ੍ਰਦਰਸ਼ਨ ਦੂਜੇ ਟੀ ਟਵੰਟੀ 'ਚ ਕਰਕੇ ਵਿਖਾਇਆ, ਉਸ ਤੋਂ ਸਾਫ਼ ਸਾਬਿਤ ਹੋ ਗਿਆ ਕਿ ਰਿਸ਼ੀ ਧਵਨ ਅਤੇ ਜੈਦੇਵ ਉਨਾਦਕਤ ਦੇ ਮੁਕਾਬਲੇ ਇਹਨਾਂ ਦੋਨੋਂ ਗੇਂਦਬਾਜ਼ਾਂ ਨੂੰ ਮੌਕਾ ਦੇਣਾ ਕਿਤੇ ਜ਼ਿਆਦਾ ਫਾਇਦੇਮੰਦ, ਕਿਤੇ ਜ਼ਿਆਦਾ ਲਾਭਦਾਇਕ ਟੀਮ ਇੰਡੀਆ ਲਈ ਸਿੱਧ ਹੋਇਆ। ਤੇ ਇੱਕ ਵਾਰ ਫੇਰ ਤੋਂ ਉਮੀਦ ਕੀਤੀ ਜਾ ਸਕਦੀ ਹੈ ਕਿ ਟੀਮ ਇੰਡੀਆ ਬਹੁਤ ਜ਼ਿਆਦਾ ਚੇਂਜਸ ਨਹੀਂ ਕਰੇਗੀ। ਇਹੀ ਉਮੀਦ ਕਰਨੀ ਚਾਹੀਦੀ ਹੈ ਕਿ ਟੀਮ ਇੰਡੀਆ ਦੁਬਾਰਾ ਤੋਂ ਸੇਮ ਟੀਮ ਕੰਬੀਨੇਸ਼ਨ ਦੇ ਨਾਲ ਉਤਰੇਗੀ ਅਤੇ ਇਹ ਟੀਮ ਕੰਬੀਨੇਸ਼ਨ ਟੀਮ ਇੰਡੀਆ ਦੇ ਲਈ ਵਿਨਿੰਗ ਕੰਬੀਨੇਸ਼ਨ ਸਾਬਿਤ ਹੋ ਸਕਦਾ।
ਪਰਵੇਜ਼, ਪਿਛਲੇ ਮੈਚ ਦੇ ਵਿੱਚ ਵੀ ਮਨਦੀਪ ਸਿੰਘ ਤੇ ਬਰਿੰਦਰ ਸਰਾਂ ਦੀ ਜੋ ਪਰਫਾਰਮੈਂਸ ਸੀ ਕਾਫੀ ਕਾਬਿਲੇ ਤਾਰੀਫ ਰਹੀ ਸੀ। ਅੱਜ ਦੇ ਮੈਚ ਵਿੱਚ ਵੀ ਇਹਨਾਂ ਦੋਹਾਂ ਖਿਡਾਰੀਆਂ ਤੋਂ ਉਮੀਦ ਕਰੀਏ?
ਜੀ, ਕਿਹਾ ਜਾ ਸਕਦਾ ਕਿ ਟੀਮ ਇੰਡੀਆ 'ਚ ਜੋ ਪੰਜਾਬੀ ਤੜਕਾ ਲੱਗ ਰਿਹਾ ਉਹ ਬੇਹੱਦ ਸ਼ਾਨਦਾਰ ਰਿਹਾ। ਮਨਦੀਪ ਸਿੰਘ ਨੇ ਆਪਣੇ ਦੂਜੇ ਟੀ ਟਵੰਟੀ ਮੁਕਾਬਲੇ ਵਿੱਚ ਲਾਜਵਾਬ ਪਾਰੀ ਖੇਡੀ, ਅਰਧ ਸੈਂਕੜਾ ਜੜਿਆ। ਪਹਿਲੇ ਟੀ ਟਵੰਟੀ 'ਚ ਵੀ ਸ਼ਾਨਦਾਰ ਪਾਰੀ ਖੇਡ ਰਹੇ ਸੀ, ਅੱਛਾ ਆਗਾਜ਼ ਕੀਤਾ ਸੀ, ਇਕੱਤੀ ਰਨ ਦੀ ਪਾਰੀ ਖੇਡੀ ਸੀ, ਪਰ ਉਸ ਪਾਰੀ ਨੂੰ ਲੰਮਾ ਨਹੀਂ ਲੈ ਕੇ ਜਾ ਸਕੇ। ਦੂਜੇ ਮੁਕਾਬਲੇ ਵਿੱਚ ਉਹਨਾਂ ਨੇ ਪਹਿਲੇ ਮੈਚ ਵਾਲੀ ਗਲਤੀ ਨਹੀਂ ਕੀਤੀ। ਦੂਜੇ ਮੁਕਾਬਲੇ ਵਿੱਚ ਹਾਲਾਂਕਿ ਦੋ ਮੌਕਿਆਂ ਤੇ ਡ੍ਰੌਪ ਜ਼ਰੂਰ ਹੋਏ, ਪਰ ਲੱਕ ਕ੍ਰਿਕਟ ਦੀ ਖੇਡ ਦਾ ਇੱਕ ਹਿੱਸਾ ਹੈ ਤੇ ਇਸ ਲੱਕ ਨੂੰ ਪੂਰੀ ਤਰ੍ਹਾਂ ਉਹਨਾਂ ਨੇ ਇਸਤੇਮਾਲ ਕੀਤਾ, ਆਪਣਾ ਅਰਧ ਸੈਂਕੜਾ ਪੂਰਾ ਕੀਤਾ। ਦੂਜੇ ਪਾਸੇ ਬਰਿੰਦਰ ਸਰਾਂ ਨੇ ਟੀ ਟਵੰਟੀ ਮੁਕਾਬਲਿਆਂ 'ਚ ਡੈਬਿਊ ਕਰਦੇ ਹੋਏ ਟੀਮ ਇੰਡੀਆ ਵੱਲੋਂ ਬੈਸਟ ਡੈਬਿਊ ਕੀਤਾ, ਕਿਉਂਕਿ ਐਸਾ ਪ੍ਰਦਰਸ਼ਨ ਕਿਸੇ ਵੀ ਭਾਰਤੀ ਗੇਂਦਬਾਜ਼ ਨੇ ਆਪਣੇ ਡੈਬਿਊ ਮੌਕੇ ਹਜੇ ਤੱਕ ਨਹੀਂ ਸੀ ਕਰਕੇ ਵਿਖਾਇਆ। ਚਾਰ ਓਵਰਾਂ 'ਚ ਦਸ ਰਨ ਦੇ ਕੇ ਚਾਰ ਵਿਕਟ ਆਪਣੀ ਝੋਲੀ 'ਚ ਪਾਏ, ਸ਼ਾਨਦਾਰ ਸ਼ੁਰੂਆਤ ਦਿੱਤੀ ਭਾਰਤੀ ਟੀਮ ਨੂੰ ਅਤੇ ਟੀਮ ਇੰਡੀਆ ਦੀ ਜਿੱਤ ਦੇ ਹੀਰੋ ਵੀ ਬਣੇ।
ਜੀ, ਧੰਨਵਾਦ ਪਰਵੇਜ਼ ਗੱਲਬਾਤ ਦੇ ਲਈ।